ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਬੁੱਧਵਾਰ, 24 ਜਨਵਰੀ। ਤੇ ਇੱਧਰ ਜੀ ਮੈਂ ਅੱਜ ਕਾਫੀ ਜ਼ਿਆਦਾ ਰਾਤ ਦੀ ਢਿੱਲੀ ਸੀਗੀ, ਬੁਖਾਰ ਵੀ ਚੜ੍ਹਿਆ ਹੋਇਆ ਤੇ ਖਾਂਸੀ, ਜ਼ੁਕਾਮ, ਗਲਾ ਗੁਲਾ ਵੀ ਬਹੁਤ ਜ਼ਿਆਦਾ ਦੁਖਦਾ ਪਿਆ ਤੇ ਪੂਰਾ ਸਰੀਰ ਹੀ ਬਹੁਤ ਜ਼ਿਆਦਾ ਦੁਖ ਰਿਹਾ। ਸਿਰ ਸੁਰ ਵੀ ਪਤਾ ਨਹੀਂ ਬੀਪੀ ਬੂਪੀ ਘਟਿਆ ਵਧਿਆ ਕੀ ਹੋਇਆ। ਤੇ ਕੱਲ੍ਹ ਦੀ ਢਿੱਲੀ ਸੀ ਬਹੁਤ ਜ਼ਿਆਦਾ, ਜ਼ਿਆਦਾ ਢਿੱਲੀ ਹੋ ਗਈ ਸੀਗੀ। ਤੇ ਇਸ ਟਾਈਮ ਕਾਫੀ ਜ਼ਿਆਦਾ ਠੰਡ ਹੈ ਅੱਜ ਵੀ। ਠੰਡ ਨਾਲ ਰੋਜ਼ ਦਾ ਹੀ ਬਸ ਆਪਣਾ ਰਿਕਾਰਡ ਤੋੜਿਆ ਹੋਇਆ, ਰੋਜ਼ ਹੀ ਵੱਧ ਤੋਂ ਵੱਧ ਠੰਡ ਹੋ ਜਾਂਦੀ ਹੈ। ਤੇ ਧੁੱਪ ਧਾਪ ਕੋਈ ਨਹੀਂ ਬਿਲਕੁਲ ਵੀ ਚੜ੍ਹੀ ਹੈਗੀ ਹੈ। 11:30 ਵਜੇ ਦਾ ਟਾਈਮ ਹੈ ਤੇ ਇੱਧਰ ਅਸੀਂ ਜੀ ਦਵਾਈ ਲੈਣ ਚੱਲੇ ਹਾਂ। ਔਰ ਰਸਤੇ ਦੇ ਵਿੱਚ ਜੀ ਗੁਰਦੁਆਰਾ, ਦੋਨੋਂ ਸਾਈਡ ਗੁਰਦੁਆਰੇ ਨੇ ਰਸਤੇ ਦੇ ਵਿੱਚ। ਤੇ ਮੈਂ ਥੋੜ੍ਹਾ ਜਿਹਾ ਜਾਮ ਲੱਗਿਆ ਹੋਇਆ ਸੀ, ਫਿਰ ਮੈਂ ਥੋੜ੍ਹੀ ਜਿਹੀ Video ਸ਼ੂਟ ਕਰ ਲਈ ਹੈ। ਤੇ ਬਾਅਦ 'ਚ ਹੀ ਆਪਾਂ ਕੈਂਪ ਦੇ ਵਿੱਚ ਚੱਲੇ ਹਾਂ ਦਵਾਈ ਲੈਣ। ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਮੇਰਾ। ਬਹੁਤ ਜ਼ਿਆਦਾ ਠੰਡਾ ਮੌਸਮ ਹੈਗਾ ਇਸ ਟਾਈਮ। ਤੇ ਆਹ ਦੇਖੋ ਜੀ, ਮੈਂ ਦਵਾਈ ਦਵੂਈ ਲਿਆ ਕੇ, ਦਵਾਈ ਖਾ ਕੇ ਨਾ ਮੈਂ ਸੌਂ ਗਈ ਹਾਂ। ਤੇ ਆਹ ਦੇਖੋ ਜੀ, ਆਪਣਾ ਸਾਡੇ ਗੁਆਂਢੀਆਂ ਦੇ ਨਾ ਭੋਗ ਸੀਗਾ, ਡੈਥ ਹੋ ਗਈ ਸੀਗੀ। ਤੇ ਪਤਾ ਨਹੀਂ ਕੀ ਹੋਇਆ, ਨਵੇਂ ਸਾਲ ਜਦੋਂ ਦਾ ਚੜ੍ਹਿਆ ਨਾ, ਤਿੰਨ ਚਾਰ ਡੈਥਾਂ ਹੋ ਗਈਆਂ ਸਾਡੇ ਗਲੀ ਦੇ ਵਿੱਚ ਹੀ। ਥੋੜ੍ਹਾ ਥੋੜ੍ਹਾ ਦਿਨਾਂ ਦਾ ਹੀ ਫਰਕ ਹੈ, ਇੱਕ ਇੱਕ ਦਿਨ ਦਾ ਫਰਕ ਸੀ, ਕਈਆਂ ਦਾ 15 ਦਿਨ ਦਾ ਫਰਕ ਸੀਗਾ। ਤੇ ਮੈਂ ਤਾਂ ਭੋਗ 'ਤੇ ਜਾ ਵੀ ਨਹੀਂ ਸਕੀ ਬਿਮਾਰ ਕਰਕੇ। ਫਿਰ ਇਹਦੇ ਪਾਪਾ ਤੇ ਜੁਵੀ ਗਏ ਸੀ, ਬਿਲਕੁਲ ਸਾਡੇ ਘਰ ਦੇ ਨਾਲ ਹੀ ਸੀ, ਸਾਹਮਣੇ ਹੀ। ਫਿਰ ਉਹਨਾਂ ਨੇ ਲੰਗਰ ਭੇਜਤਾ ਸੀ, ਹੈ ਤਾਂ ਬਜ਼ੁਰਗ ਹੀ ਸੀਗੇ ਉਹ, ਪਾਠ ਕਰਾਇਆ ਸੀਗਾ ਤੇ ਫਿਰ ਉਹਨਾਂ ਨੇ ਘਰੇ ਭੇਜਤੀ ਸੀ ਮੇਰੀ ਵੀ ਰੋਟੀ, ਦੋ ਕੁ ਫੁਲਕੇ ਮੈਂ ਵੀ ਖਾ ਲਏ ਸੀ। ਤੇ ਹੁਣ ਜੀ ਰਾਤ ਨੂੰ ਮੈਂ ਔਖੇ ਸੌਖੇ ਉੱਠੀ ਹਾਂ ਦਵਾਈ ਦਵੂਈ ਖਾ ਕੇ। ਤੇ ਇਹਦੇ ਪਾਪਾ ਨੇ ਭਾਂਡੇ ਧੋਤੇ ਨੇ, ਮੈਨੂੰ ਧੋਣ ਨਹੀਂ ਦਿੱਤੇ ਉਹਨਾਂ ਨੇ ਠੰਡ ਦੇ ਵਿੱਚ, ਕਹਿੰਦੇ ਰਹਿਣ ਦੇ, ਠੰਡੇ ਪਾਣੀ ਨਾਲ ਤੂੰ ਨਾ ਧੋ। ਫਿਰ ਮੈਂ ਔਖੇ ਸੌਖੇ ਉੱਠ ਕੇ ਤੇ ਸੁੱਕੇ ਜਿਹੇ ਆਲੂ ਬਣਾ ਤੇ ਆ ਤੇ ਫੁਲਕੇ ਬਣਾ ਦਿੱਤੇ ਆ ਨਾਲ ਇਹਨਾਂ ਨੇ। ਮੈਂ ਵੇਲੀ ਗਈ ਸੀ, ਇਹ ਸੇਕੀ ਗਏ ਸੀ ਫੁਲਕੇ। ਦੁਪਹਿਰੇ ਤਾਂ ਆਪਾਂ ਲੰਗਰ ਖਾ ਲਿਆ ਸੀਗਾ, ਭੋਗ ਦਾ ਆ ਗਿਆ ਸੀਗਾ। ਤੇ ਹੁਣ ਫਿਰ ਮੈਂ ਰੋਟੀ ਸਬਜ਼ੀ ਰਲ ਮਿਲ ਕੇ ਅਸੀਂ ਕਰ ਲਿਆ ਜੀ ਰੋਟੀ ਸਬਜ਼ੀ ਦਾ।